ਤੇ ਇਹ ਵੀਰ ਨੇ ਰੋਬਿਨ, ਇਹ ਤੁਹਾਨੂੰ ਜੋ ਇੱਥੇ ਹੜ੍ਹ ਦੇ ਕਰਕੇ ਜੋ ਜੈਨੂਅਨ ਹੁਣ ਅ, ਚੀਜ਼ਾਂ ਦੀ ਲੋੜ ਹੈ ਨਾ, ਇਹ ਤੁਹਾਨੂੰ ਉਹ ਦੱਸਣਗੇ ਅ, ਰਾਸ਼ਨ ਤੋਂ ਬਗੈਰ। ਅ, ਦੱਸੋ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਭੈਣ ਆਏ ਆ ਸਾਡੇ ਨਾਲ ਆ ਮਾੜੇ ਟਾਈਮ ਦੇ ਵਿੱਚ। ਸਾਨੂੰ ਮੇਨ ਦਿੱਕਤ ਆਉਣ ਦੀ ਤਰਪਾਲਾਂ ਦੀ ਵੀਰ ਜੀ, ਪਸ਼ੂਆਂ ਦੇ ਚਾਰੇ ਦੀ ਦਿੱਕਤ ਆਉਣ ਦੀ ਆ, ਡੀਜ਼ਲ ਦੀ ਦਿੱਕਤ ਆਉਣ ਦੀ ਆ, ਕਿਉਂਕਿ ਪਿੰਡਾਂ 'ਚ ਲਾਈਟ ਹੈ ਨਹੀਂ ਹੈ। ਜੇ ਲਾਈਟ ਹੋਊਗੀ ਤਾਂ ਹੀ ਜਨਰੇਟਰ ਚਲਾ ਕੇ ਅਸੀਂ ਪਾਣੀ ਭਰਨ ਦੇ। ਸਾਨੂੰ ਡੀਜ਼ਲ ਦੀ ਦਿੱਕਤ ਆਉਣ ਦੀ ਆ ਤੇ ਮੱਛਰਦਾਨੀਆਂ ਦੀ ਦਿੱਕਤ ਆਉਣ ਦੀ ਆ ਤੇ ਹੋਰ ਬਾਕੀ।
ਤਰਪਾਲਾਂ ਤਰਪਾਲਾਂ ਚਾਹੀਦੀਆਂ, ਜੋ ਜੋ ਵੀ ਜ਼ਰੂਰਤਾਂ ਹੋਰ ਅ,
ਹਾਂਜੀ, ਤੇ ਜੈਨੂਅਨ ਇਹੋ ਹੀ ਆ ਜੀ, ਤਰਪਾਲਾਂ ਚਾਹੀਦੀਆਂ ਜੀ, ਜ਼ਿਆਦਾਤਰ ਤਰਪਾਲਾਂ ਚਾਹੀਦੀਆਂ, ਪਸ਼ੂਆਂ ਦਾ ਚਾਰ ਚਾਹੀਦਾ ਆ, ਸੁੱਕਾ ਦੁੱਧ ਥੋੜਾ
ਸੁੱਕਾ ਦੁੱਧ ਹੋ ਗਿਆ ਬੱਚਿਆਂ ਵਾਸਤੇ।
ਕਿਉਂਕਿ ਰਾਸ਼ਨ, ਹਾਂ ਰਾਸ਼ਨ ਅ, ਕਹਿੰਦੇ ਵੀ ਹੈਗਾ ਫਿਲਹਾਲ ਇੱਥੇ
ਜਿਹਾ ਬੱਚਿਆਂ ਵਾਸਤੇ ਚਾਹੀਦਾ,
ਰਾਸ਼ਨ
ਰਾਸ਼ਨ ਬਹੁਤ ਆ।
ਬਹੁਤ ਸੇਵਾ ਆਈ ਹੋਈ ਹੈ, ਬਹੁਤ ਸੇਵਾ ਆਈ।
ਬਹੁਤ ਹੈ, ਪਾਣੀ ਦੀ ਬਹੁਤ ਸੇਵਾ ਹੈ।
ਤੇ ਸੁੱਕਾ ਦੁੱਧ, ਤਰਪਾਲਾਂ, ਅ, ਪਸ਼ੂਆਂ ਵਾਸਤੇ ਚਾਰਾ, ਚਾਰ ਕਹਿੰਦੇ ਤੁਸੀਂ ਉਹਨੂੰ
ਹਾਂ,
ਹਾਂਜੀ, ਚਾਰ
ਚਾਰਾ,
ਆ ਚਾਰਾ
ਚਾਰ ਜੇ
ਤੇ ਆਪਣਾ ਅ, ਇੱਕ
ਤੂੜੀ
ਜੇ
ਮੱਛਰਦਾਨੀਆਂ ਹੋ ਗਈ ਜਾਂ ਉਹਦੇ ਨਾਲ ਰਿਪੈਲੈਂਟ ਹੋ ਗਏ ਜਿਹੜੇ ਮੱਛਰ ਅ, ਮੱਛਰ ਤੋਂ ਆਪਾਂ ਨੂੰ ਬਚਾਉਂਦੇ ਨੇ, ਓਡੋਮੋਸ ਵਗੈਰਾ।
ਓਡੋਮੋ ਓਡੋਮਾਸ।
ਤੇ ਹੋਰ ਕਿਹੜੀਆਂ ਚੀਜ਼ਾਂ ਕਹਿ ਰਹੇ ਸੀ ਤੁਸੀਂ?
ਬਾਕੀ ਬਸ ਹੀ ਮੇਜਰ ਇਹੋ ਹੀ ਆ ਜ਼ਿਆਦਾ ਚੀਜ਼ਾਂ।
ਇੱਕ ਇੱਕ ਬੇਨਤੀ ਹੋਰ ਹੈ ਜੀ ਪਿੰਡ ਵੱਲੋਂ, ਅਸੀਂ ਵੀ ਇਹਨਾਂ ਦੇ ਨਾਲ ਸੇਵਾ ਕਰਨ ਆਏ ਹੋਏ ਹਾਂ। ਮੇਰਾ ਨਾਮ ਇੰਜੀਨੀਅਰ ਨਵਦੀਪ ਸਿੰਘ ਹੈ। ਅਸੀਂ ਆਪਣੀ ਟੀਮ ਦੇ ਨਾਲ, ਜੋ ਭੈਣ ਜੀ ਹੁਣ ਸੁਨੰਦਾ ਜੀ ਨੇ ਦੱਸਿਆ, ਜੋ ਰੋਬਿਨ ਵੀਰ ਨੇ ਦੱਸਿਆ, ਫੈਕਟ ਹੈ ਜੀ। ਇਹਨਾਂ ਨੂੰ ਡੀਜ਼ਲ ਦੀ ਬਹੁਤ ਲੋੜ ਹੈ, ਇਹਨਾਂ ਨੂੰ ਤਰਪਾਲਾਂ ਦੀ ਲੋੜ ਹੈ ਜਿਨ੍ਹਾਂ ਦੇ ਘਰ ਚੋ ਰਹੇ ਨੇ, ਇਹਨਾਂ ਨੂੰ ਪੈਟਰੋਲ ਤੇ ਡੀਜ਼ਲ ਦੀ ਲੋੜ ਹੈ, ਇਹਨਾਂ ਨੂੰ ਚਾਰੇ ਦੀ ਲੋੜ ਹੈ ਤੇ ਮੱਛਰਦਾਨੀਆਂ ਦੀ ਲੋੜ ਹੈ। ਦੇਖੋ, ਬੇਸਿਕ ਨੈਸੈਸਿਟੀਆਂ ਜਿਹੜੀਆਂ ਨੇ ਇਸ ਵੇਲੇ ਜ਼ਰੂਰਤ ਦੀਆਂ ਇਹੋ ਹੀ ਨੇ। ਬਾਕੀ ਰਾਸ਼ਨ ਤੁਹਾਡੀ ਕਿਰਪਾ ਹੈ, ਗੁਰੂ ਦੀ ਕਿਰਪਾ ਹੈ, ਤੁਹਾਡਾ ਸੰਗਤ ਦਾ ਪਿਆਰ ਹੈ, ਰਾਸ਼ਨ ਬੇਇੰਤਹਾਸ਼ਾ ਆ ਰਿਹਾ। ਬਟ ਇਹ ਚੀਜ਼ਾਂ ਜਿਹੜੀਆਂ ਨੇ ਨਾ, ਆਪਾਂ ਇਹਨਾਂ ਵੱਲ ਜ਼ਿਆਦਾ ਫੋਕਸ ਕਰਨਾ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਬੇਨਤੀ ਹੈ, ਜਦੋਂ ਪਾਣੀ ਪਿੰਡਾਂ 'ਚੋਂ ਥੱਲੇ ਹੋਊਗਾ, ਹੜ੍ਹ ਦਾ ਪਾਣੀ, ਉਸ ਤੋਂ ਬਾਅਦ ਦੀਆਂ ਜਿਹੜੀਆਂ ਮਜਬੂਰੀਆਂ ਨੇ,
ਹਾਂ, ਉਦੋਂ ਉਸ ਤੋਂ ਹਾਂ ਉਸ ਤੋਂ ਬਾਅਦ ਵੀ ਸਾਰੇ ਜਾਣੇ ਜ਼ਰੂਰ ਪਹੁੰਚਣ। ਤੇ ਹਾਲੇ ਹੁਣ ਵੀ ਮੈਂ ਅਪੀਲ ਕਰਦੀ ਹਾਂ, ਤੁਸੀਂ ਜਿੰਨਾ ਵੀ ਕਰ ਸਕਦੇ ਹੋ ਤਿਲ ਫੁੱਲ, ਜਿਹਦੇ ਤੋਂ ਜਿੰਨਾ ਸਰਦਾ ਆਪਣੀ ਮਦਦ ਲਈ ਪਲੀਜ਼ ਪਿੰਡਾਂ 'ਚ ਪਹੁੰਚੋ। ਤੇ ਇੱਥੇ ਸਾਰੇ ਜਾਣੇ ਨੂੰ ਤੁਹਾਡੀ ਉਡੀਕ ਹੈ। ਤੇ ਖਾਸ ਕਰਕੇ ਜਿਹੜੇ ਯੰਗ ਜਨਰੇਸ਼ਨ ਮੁੰਡੇ ਕੁੜੀਆਂ ਨੇ ਜਿਹੜੇ ਅੰਦਰ ਜਾ ਸਕਦੇ ਨੇ, ਜਦੋਂ ਹੈਲਪ ਲਈ ਜਾਂਦੀਆਂ ਇੱਥੋਂ ਟਰਾਲੀਆਂ ਜਾਂ ਬੋਟਸ ਜਾਂਦੀਆਂ, ਯੰਗ ਬੱਚੇ ਮੁੰਡੇ ਕੁੜੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਸਾਰੇ ਜਾਣੇ ਵੱਧ ਚੜ ਕੇ ਪਹੁੰਚੋ,
ਕਿਉਂਕਿ ਅਸੀਂ ਹੁਣ ਭੈਣ ਜੀ ਉਹਨਾਂ ਦੇ ਨਾਲ ਤਕਰੀਬਨ ਵੀਹ ਪੱਚੀ ਕਿਲੋਮੀਟਰ ਦਾ ਗੇੜਾ ਲਾ ਕੇ ਆਏ ਆ ਔਰ ਮੌਜੂਦਾ ਹਾਲਾਤ ਦੇਖ ਕੇ ਆਏ ਆ, ਲੰਗਰ ਪਾਣੀ ਵੰਡ ਕੇ ਆਏ ਆ। ਸਾਰੀ ਸਾਡੀ ਟੀਮ ਦੇ ਨਾਲ ਭੈਣ ਜੀ ਗਏ ਸੀ ਔਰ ਇਹਨਾਂ ਨੇ ਵੀ ਬੜਾ ਲੰਗਰ ਪਾਣੀ ਸਹਿਯੋਗ ਦਿੱਤਾ ਹੈ, ਕਾਫੀ ਰਾਸ਼ਨ ਸਮੱਗਰੀ ਲੈ ਕੇ ਆਏ ਨੇ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਵੱਧ ਚੜ ਕੇ ਯੰਗਸਟਰਸ ਅੱਗੇ ਆਉਣ ਔਰ ਖਾਸ ਕਰ ਇਸ ਪਿੰਡ ਨੂੰ ਜਿਹੜਾ ਪਿੱਛੇ ਡੇਰੇ ਹੈਗੇ ਨੇ, ਉੱਥੇ ਮੋਟਰ ਬੋਟ ਦੀ ਬਹੁਤ ਜ਼ਿਆਦਾ ਲੋੜ ਹੈ, ਜਿੱਥੇ ਕਿ ਟਰੈਕਟਰ ਟਰਾਲੀਆਂ ਵੀ ਨਹੀਂ ਪਹੁੰਚ ਪਾ ਰਹੀਆਂ, ਸੜਕ ਵੀ ਨਹੀਂ ਪਹੁੰਚ ਪਾ ਰਹੀ। ਤੇ ਸਾਡੀ ਬੇਨਤੀ ਹੈ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਹੋਰ ਸਰਕਾਰਾਂ ਨੂੰ ਵੀ, ਸਭ ਨੂੰ ਬੇਨਤੀ ਕਰਦਾ ਕਿ ਪਿੰਡ ਵਾਲਿਆਂ ਦੀ ਸੁਣੋ ਔਰ ਇੱਥੇ ਜਿਹੜਾ ਹੈ ਅਜਨਾਲੇ ਪਿੰਡ ਮੋਟਰ ਬੋਟ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਵੱਧ ਤੋਂ ਵੱਧ ਸਾਥ ਦਿਓ।
ਹਾਂ, ਕਿਉਂਕਿ ਜਿਹੜੀ ਜਿਹੜੀ।